ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਹੁਣੇ ਸੂਈ ਆ, ਇੱਕ ਗੱਭਣ ਆ ਤੇ ਇੱਕ ਬੱਚੇ ਤੋਂ ਬਿਨਾਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਕਾਇਮ ਜੇ ਸਿਹਤਾਂ ਹੁਣ?
ਹਾਂਜੀ ਹਾਂਜੀ, ਕਾਇਮ ਜੀ ਵੀਰ ਜੀ।
ਅੱਗੇ ਨਾਲੋਂ ਤੇ ਫਰਕ ਜ਼ਿਆਦਾ ਹੁਣ।
ਹਾਂਜੀ ਹਾਂਜੀ, ਪੈ ਗਿਆ, ਹੁਣ ਤੁਰਨ ਲੱਗ ਪਈਦਾ ਜੀ।
ਠੀਕ ਠੀਕ, ਚਲੋ ਹੌਲੀ ਹੌਲੀ ਹੋ ਜੂ ਸੈੱਟ ਸਾਰਾ।
ਹਾਂਜੀ, ਪੈ ਜੂ ਫਰਕ ਹੌਲੀ ਹੌਲੀ ਵੀਰ ਜੀ।
ਠੀਕ ਹੈ, ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਵੇਚ ਗਿਆ ਜੀ ਮਾਲ।
ਤੇ ਉਹ
ਹੈਗੀਆਂ ਸੀ ਅੱਜ ਵੀ ਗਾਵਾਂ ਚਾਰ ਹੀ, ਇੱਕ ਸਵੇਰੇ ਵੇਚੀ ਜੀ।
ਫ੍ਰੀ ਵਾਲੀ ਦੇ ਕਿੰਨੇ ਕੁ ਫੋਨ ਆਏ ਫਿਰ?
ਫਰੀ ਵਾਲੇ ਦੇ ਬਹੁਤ ਜ਼ਿਆਦਾ ਆਏ ਜੀ, ਉਹਨਾਂ ਤੋਂ ਜ਼ਿਆਦਾ ਆਏ ਜੀ ਫਰੀ ਵਾਲੀ ਦੇ।
ਅੱਛਾ, ਕਿ ਮਹੀਨੇ 'ਚ ਇੱਕ ਅੱਧੀ ਪਾ ਦਿਆ ਕਰੋ ਇਹੋ ਜਿਹੀ, ਕਿਤੇ ਨਾ ਕਿਤੇ ਲੈ ਕੇ ਭਾ 'ਚ ਜਾਂ ਕਿਤੇ।
ਨਹੀਂ, ਪਾਇਆ ਕਰਾਂਗੇ ਵੀਰ ਜੀ ਜ਼ਰੂਰ। ਹਾਂਜੀ ਹਾਂਜੀ, ਚਲੋ ਦਾਨ ਪੁੰਨ ਹੀ ਸਹੀ।
ਹਾਂਜੀ ਹਾਂਜੀ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਗੁਰਵਿੰਦਰ ਸਿੰਘ, BPO Majitha, district Amritsar, mobile number 9501155174।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਇੱਕੋ ਹੀ ਪਾਉਣਾ ਕਿ ਦੂਸਰਾ ਪਾਉਣਾ ਜੀ?
ਦੂਸਰਾ ਪਾ ਦੇਣਾ 98140 83081।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਅੱਜ ਹੀ ਸੂਈ ਤੋਂ ਕਰ ਲਈਏ।
ਹਾਂਜੀ ਹਾਂਜੀ, ਹੁਣੇ ਸੂਈ ਦੇ ਵਿੱਚ ਅੱਧਾ ਘੰਟਾ ਹੋਇਆ ਜੀ ਆ।
ਠੀਕ ਹੈ, ਤੇ ਬੱਚਾ ਕੀ ਆ ਗਿਆ ਮਗਰ?
ਹਾਂਜੀ। ਵੱਛਾ ਜੇ ਵੀਰ ਜੀ।
ਅੱਛਾ, ਮਗਰ ਇਹਦੇ ਬੱਚਾ ਹੈ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਵੇਖ ਲਓ ਵੀਰ ਜੀ, ਬਹਾਨੇ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਕੁ ਕਰੂਗੀ ਦੁੱਧ।
ਠੀਕ ਹੈ, ਹਾਂਜੀ ਹਾਂਜੀ, ਤੋਰੀਏ ਫਿਰ।
18-20 ਲੀਟਰ ਤੋਂ ਪਲੱਸ ਹੀ ਜਾਊਗੀ ਜੀ। ਹਾਂਜੀ। ਬਾਕੀ ਪਾਏ ਦਾ ਵੀਰ ਜੀ, ਜਿਹੜਾ ਪਾਏ ਦਾ ਜੇ ਦੁੱਧ ਦਾ।
ਬਾਕੀ ਚਲੋ ਤਿਆਰੀ ਤੇ ਬੜੀ ਚੰਗੀ ਹੋਈ ਆ, ਤੇ ਕੋਈ ਭਲਾ ਵੀ ਨਹੀਂ ਹੈ ਹਵਾਨੇ ਤੇ।
ਹਾਂਜੀ ਹਾਂਜੀ। ਬਿਲਕੁਲ ਐ ਸਾਫ ਸੁਥਰੀ ਜੀ, ਕੋਈ ਠੰਡੀ ਧੀਰੀ ਜੇ, ਕਿੱਦਾਂ ਮਰਜ਼ੀ ਆ ਵੇਖੋ ਧਾਰ ਵੀ,
ਹਾਂਜੀ, ਸਾਡੇ ਧਾਰ ਵੀ ਸਾਫ਼ ਹੈ ਬਿਲਕੁਲ।
ਕੋਈ ਵੀ ਛੱਟਾ ਨਹੀਂ ਹੈ।
ਠੀਕ ਹੈ, ਤੇ ਹੈ ਵੀ ਠੰਡੀ ਸੀਲ ਹੈ ਪੂਰੀ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਿਲਕੁਲ ਜੀ। ਬਾਕੀ ਲੇਵੇ ਲੂਵੇ ਦੀ ਵੀਰ ਜੀ ਚੰਗੀ ਆ,
ਬਾਕੀ ਥੱਲੇ ਬੜੀ ਸਫਾਈ 'ਚ ਤਿਆਰ ਹੋਈ ਆ।
ਤੁਹਾਨੂੰ ਪਤਾ ਕਿੰਨੀ ਉੱਤੋਂ ਨਹੀਂ ਉਨੀ ਥੱਲੇ ਹੋਆ ਗਾਂ ਨੂੰ ਵੀ।
ਬਾਕੀ ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਠੀਕ ਕੱਦ ਜਿਸ ਤਰ੍ਹਾਂ ਆਮ ਆਪਣੇ ਦਰਮਿਆਨੇ ਘਰਾਂ 'ਚ ਗਾਵਾਂ ਦੇ ਕੱਦ ਹੁੰਦੇ ਆ। ਤੇ ਪਰ ਥੱਲਿਓਂ ਜਿਹੜੀ ਪੂਰੀ ਕਮਾਲ ਦੀ ਤਿਆਰ ਹੋਈ ਆ, ਥਣ ਵੀ ਪੂਰਾ ਕਮਾਲ ਦਾ। ਆਹ ਦੇਖ ਸਕਦੇ ਜੀ, ਪੂਰਾ ਵੱਡੀਆਂ ਗਾਵਾਂ ਵਾਂਗੂ ਬਣੀ ਹੈ।
ਆ ਦੇਤੀ ਦਵਾਈ ਦੂਈ ਵੀਰ ਜੀ, ਦੇਤੀ ਇਹਨੂੰ, ਦੇਤੀ ਸ਼ੀਸ਼ੀ ਵੀ ਦੇਤੀ ਆ।
ਠੀਕ ਆ, ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ ਫਿਰ?
ਵੇਖ ਲਓ ਵੀਰ ਜੀ ਕਿੰਨਾ ਤੁਹਾਨੂੰ ਜਾਇਜ਼ ਲੱਗਦਾ ਪਾ ਦਿਓ, ਤੁਹਾਨੂੰ ਪਤਾ ਵੱਡੀਆਂ ਦੇ ਬਰਾਬਰ ਆ ਪੂਰੀ ਗਾਂ।
ਹਾਂਜੀ, ਵਿਚਲਾ ਜਿਹਾ ਮੇਲ ਪਾ ਦਿਓ ਫਿਰ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ ਜੀ।
ਚਲੋ 45 45,000 ਦੀ ਵੀਰ ਜੀ ਦੇ ਦਾਂਗੇ।
ਅੱਛਾ, 45,000 ਦੀ।
ਹਾਂਜੀ।
ਤੇ ਚਲੋ ਕੋਈ ਹਜ਼ਾਰ ਖੰਡ ਛੋਟ ਕਰ ਦਿਓ ਵਿੱਚ।
ਚਲੋ ਦੇ ਦਾਂਗੇ ਵੀਰ ਜੀ, 44 ਦੀ ਦੇ ਦਾਂਗੇ। ਬਾਕੀ ਜੇ ਕੋਈ ਫੋਨ ਨੰਬਰ ਲਾਵੇ ਹੋਰ ਮਾਨ ਕਰ ਦਾਂਗੇ ਥੋੜਾ ਬਹੁਤਾ ਕਰ ਦਾਂਗੇ।
ਠੀਕ। ਅੱਛਾ, ਮੌਕੇ ਤੇ ਕਰ ਦੋਗੇ।
ਹਾਂਜੀ, ਵੀ ਜੇ ਵੀਰ ਜੀ ਕੋਈ ਜੋੜਾ ਪਾਊਗਾ, ਜੋੜੇ 'ਚ ਹੋਰ ਮਾਨ ਕਰ ਦਾਂਗੇ ਵੀਰ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਖੁੱਲਾ ਕਰ ਦਾਂਗੇ ਮਾਨ ਵੀਰ ਜੀ। ਆ ਜੋੜਾ ਇਕੱਠਾ ਲਿਆਂਦਾ ਵਾ, ਇਹ ਵੀ ਅਜੇ 10 ਦਿਨ ਖੜਦੀ ਵੱਛੀ, ਚੰਗੀ ਜੀ, ਸਾਫ ਸੁਥਰੀ ਜੀ, ਠੰਡੀ ਦੀ ਚੀਜ਼ ਹੈ।
ਹੂੰ ਹੂੰ ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ 12-13 ਕਿਲੋ ਤੇ ਕਰੂਗੀ ਜੀ ਨਾ।
ਤੋਰੋ ਫਿਰ ਇਹਨੂੰ।
ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਵਾ।
ਬਾਕੀ ਕਿਸੇ ਨੇ ਸਾਂਭੀ ਸੁੰਭੀ ਨਹੀਂ ਵੀਰ ਜੀ, ਥੱਲੇ ਉਦਾਂ ਚੰਗੀ ਬਣੂਗੀ ਇਹ ਵੀ।
ਲੈ ਜਾਓ।
ਬਾਕੀ ਇਹ ਖੜੂਗੀ 5-7 ਦਿਨ ਵਿੱਚ ਹੀ ਖੜੂਗੀ ਅਜੇ।
ਠੀਕ ਹੈ।
ਥੱਲੇ ਥੁੱਲੇ ਦੀ ਸਾਫ ਉਦਾਂ।
ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ 28 ਦੀ ਦੇ ਦਾਂਗੇ ਵੀਰ ਜੀ।
ਅੱਛਾ, 28,000 ਦੀ ਦੇ ਦੋਗੇ।
ਕਰ ਦਾਂਗੇ ਮਾਨ ਵੀਰ ਜੀ ਹੋਰ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ।
ਕਿੰਨਾ ਕਰ ਦੋਗੇ ਇਹਦਾ ਮਾਨ?
ਕਿੰਨਾ ਕਰਨਾ ਕਰ ਦਾਂਗੇ ਜੀ।
ਜੈਸ ਨੋ ਕਰ ਹੀ ਦੋ ਫਿਰ।
26,000 ਦੀ ਵੀਰ ਜੀ ਦੇ ਦਾਂਗੇ।
ਅੱਛਾ, ਇਹ 26,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ। ਤੇ ਇੱਕ ਆਹ ਬੱਚੇ ਤੋਂ ਬਿਨਾਂ ਜੇ?
ਬਾਕੀ ਆਹ ਬੱਚੇ ਵਗੈਰਾ ਜੇ ਵੀਰ ਜੀ 10 ਕਿਲੋ ਇਹਦੇ ਥੱਲੇ ਦੁੱਧ ਜੇ।
ਅੱਛਾ।
ਠੰਡੀ ਧੀਰੀ ਜੇ ਵੀਰ ਜੀ, ਭਾਵੇਂ ਕੋਈ ਪਹਾੜ ਨਿਆਣਾ ਨਹੀਂ, ਪੰਗਾ ਨਹੀਂ, ਕੋਈ ਨਹੀਂ, ਕੁਛ ਨਹੀਂ ਜੀ।
ਤੋਰੋ ਫਿਰ ਇਹਨਾਂ ਨੂੰ। 10 ਕਿਲੋ ਹੈਗਾ ਪੱਕਾ ਦੁੱਧ?
ਪੱਕਾ ਵੀਰ ਜੀ, 9 ਕਿਲੋ ਦੀ ਵੀਰ ਜੀ ਗਰੰਟੀ ਦਵਾਂਗੇ ਠੰਡਾ ਕਰਕੇ।
ਠੀਕ ਹੈ ਜੀ।
ਦੋਵੇਂ ਟਾਈਮ ਚ ਆਵਾਜ਼ ਖੜੇ, ਤਿੰਨ ਟਾਈਮ ਚ ਆਵਾਜ਼ ਖੜੇ ਕੋਈ।
ਬਾਕੀ ਸੋਹਣੇ ਰੰਗ ਰੂਪ ਦੀ ਆ।
ਅੱਕੇ ਕਰਕੇ ਨਾ ਥੋੜਾ ਜਿਹਾ ਪੈਰ ਲੰਗਾ ਜਿਹਾ ਕਰਦੀ ਜੇ।
ਚਲੋ ਲੈ ਜਾਓ, ਕੋਈ ਨਹੀਂ। ਆਹ ਹਵਾਨਾ ਦੇਖ ਸਕਦੇ ਇਹਦੇ ਲਾਗੇ ਤੋਂ।
ਠੰਡੀ ਧੀਰੀ ਵੀਰ ਜੀ, ਕੋਈ ਵੰਗਾ ਪਾਉਣ ਦੀ ਨੀ ਲੋੜ, ਧਾੜਾ ਪਾਉਣ ਦੀ ਨਹੀਂ ਲੋੜ।
ਠੀਕ ਹੈ। ਤੇ ਇਹਦਾ ਮੁੱਲ ਫਿਰ?
25,000 ਦੀ ਵੀਰ ਜੀ ਦੇ ਦਾਂਗੇ।
ਅੱਛਾ, 25,000 ਦੀ ਦੇ ਦੇਣੀ।
25 ਛੋਟਾ ਜਿਹਾ ਰੇਟ ਆ।
ਕੀ ਕਰਨਾ ਵਿੱਚ ਮਾਨਤਾਨ ਕੋਈ?
ਕਰ ਦਾਂਗੇ ਵੀਰ ਜੀ, ਹਜ਼ਾਰ ਖੰਡ ਕਰ ਦਾਂਗੇ ਮਾਨ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਬਾਕੀ ਕੋਈ ਫੋਨ ਨੰਬਰ ਲਾਵੇ ਕਰਾਂਗੇ ਵੀਰ ਜੀ, ਛੋੜ ਛੱਪਾ ਸਭ ਖੁੱਲਾ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਕੀ ਇਹ ਆ ਵੀ ਕੋਈ ਇੱਥੋਂ ਆਪਣੀ ਤਸੱਲੀ ਕਰਕੇ ਹਨਾ ਵੇਚ।
ਆਪਣੀ ਤਸੱਲੀ ਕਰਕੇ ਵੀ ਜੀ, ਆਹ ਤਾਜ਼ੀ ਆ, ਆਪਣੀ ਪਾਸ ਕਰਕੇ ਖੜੇ।
ਇਹ ਪਾਸ ਹੀ ਹੋਣੀ ਆ, ਇਹ ਦੋਵੇਂ ਪਾਸ ਕਰਕੇ ਖੜੇ ਤੇ ਇਹਦੀ ਕੋਈ ਆਪਣੀ ਚਵਾਈ ਕਰਕੇ ਖੜੇ।
ਹਾਂਜੀ। ਆਪ ਚੋ ਕੇ ਖੜੇ ਦੋ ਤਿੰਨ ਟਾਈਮ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।